ਈ ਨਾਮ ਪਾਇਆ ਸਰ ਮੇਰਾ ਨਾਮ ਕੁਵਰ ਅਮਰਿਤ ਵੀਰ ਸਿੰਘਾ ਜੀ ਕੁਵਰ ਕਿਸ ਕਿਸ ਜਰਕਾਰ ਦੇ ਸਰ ਮੇਰੇ ਫਿਟਨੈਸ ਪੁਸ਼ਅਪ ਕੈਟਾਗਰੀ ਦੇ ਵਿੱਚ ਵਰਲਡ ਰਿਕਾਰਡ ਨੇ ਤੇ ਮੈਂ ਹੁਣ ਤੱਕ ਹਾਫ ਸੈਂਚਰੀ ਕੰਪਲੀਟ ਕਰ ਚੁੱਕੇ ਹਾਂ ਜੀ ਜਿਵੇਂ ਬਾਹਰ ਨਮੁਸ਼ਕੀ ਦੀ ਨਹੀਂ ਜੀ ਕਿਹੜੀਆਂ ਹੈ ਸਰ ਮੈਂ ਆਫਰੀਕਾ ਕੰਟੀਨੈਂਟ ਆ ਉਹਦੇ ਵਿੱਚ ਕੰਟਰੀ ਹੈ ਬਰਲੈਂਡ ਉਹਦਾ ਗੁੱਡਵਿਲ ਐਮਬੈਸਡਰ ਮੈਨੂੰ ਕੋਸ਼ਿਸ਼ ਕੀਤਾ ਹੈ ਉਥੋਂ ਦੀ ਗਵਰਨਮੈਂਟ ਨੇ ਸਰ ਬਹੁਤ ਵਧੀਆ ਸਰ ਮਹਿਸੂਸ ਹੁੰਦਾ ਜੀ ਮੈਂ ਇੱਥੇ ਧੰਨਵਾਦ ਕਰਦਾ ਹਾਂ ਜਸਪੀਰ ਸਰ ਦਾ ਜੋ ਡੈਲੀਗੇਟ ਨੇ ਯੂਨਾਈਟਿਡ ਨੇਸ਼ਨ ਦੇ ਜਿਨ੍ਹਾਂ ਦੇ ਥਰੂ ਜਿਨ੍ਹਾਂ ਨੇ ਮੇਰੀ ਪ੍ਰੋਫਾਈਲ ਇਹਨਾਂ ਨੂੰ ਭੇਜੀ ਸੀ ਰეკਮੈਂਡ ਕੀਤੀ ਸੀ ਤੇ ਅੱਗੇ ਫਿਰ ਉਹਨਾਂ ਨੇ ਸਿਲੈਕਸ਼ਨ ਕੀਤੀ ਹੈ ਪਹਿਲਾਂ ਉਹਨੇ ਨਹੀਂ ਕੋਈ ਮੁਲਾਲ ਹੁੰਦਾ ਸੀ ਕਿ ਮੈਨੂੰ ਕੋਈ ਪੁੱਛ ਲੈਣ ਨਹੀਂ ਮੈਂ ਮੰਨਤ ਕਰਦਾ ਪਰ ਹੁਣ ਕਿੱਦਾਂ ਲੱਗਦਾ ਨਹੀਂ ਮੁਲਾਲ ਤਾਂ ਸਰ ਹਾਲੇ ਵੀ ਹੈਗਾ ਜੀ ਕਿਉਂਕਿ ਪੰਜਾਬ ਚੋਂ ਆਪਣੀ ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਇਹਨਾਂ ਨੇ ਨਹੀਂ ਪੁੱਛਿਆ ਹੱਲੇ ਤੱਕ ਮੈਨੂੰ ਸਪੋਰਟ ਨਹੀਂ ਕੀਤੀ ਤੇ ਇਸ ਚੀਜ਼ ਦਾ ਮੁਲਾਲ ਸਰ ਹੈਗਾ ਹਾਲੇ ਵੀ ਪਰ ਬਾਹਰ ਦੀਆਂ ਗਵਰਨਮੈਂਟਸ ਬਾਹਰੀਆਂ ਜੋ ਸਟੇਟਸ ਨੇ ਕੰਟਰੀਜ਼ ਨੇ ਮੈਨੂੰ ਸਪੋਰਟ ਕਰ ਰਹੀਆਂ ਨੇ ਯੂਨਾਈਟਿਡ ਨੇਸ਼ਨਸ سپورਟ ਕਰ ਰਹੀ ਹੈ ਸੋ ਕਿਤਨਾ ਕਿਤੇ ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਪ੍ਰਾਊਡ ਫੀਲ ਹੁੰਦਾ ਵਾ ਪਰ ਇਹ ਵੀ ਇੱਕ ਖਟਕਦੀ ਹੈ ਗੱਲ ਸਰ ਦਿਲ ਦੇ ਵਿੱਚ ਕਿ ਘਰੋਂ ਵੀ سپورਟ ਮਿਲੇ ਮੈਨੂੰ ਬਟਾਲਾ ਪੁਲਿਸ ਨੇ ਲੱਗੀ ਸੀ ਬ੍ਰੈਂਡਿੰਗ ਜੀ ਸੋ ਬਟਾਲਾ ਪੁਲਿਸ ਤੋਂ ਸਾਡੇ ਐਸਐਸਪੀ ਰਹਿ ਕੇ ਗਏ ਨੇ ਸੁਹੇਲ ਸਰ ਜੀ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਸੀ ਤੇ ਇਸ ਤੋਂ ਬਾਅਦ ਜਿਹੜੀ ਇੱਕ ਲਹਿਰ ਚਲਾਈ ਗਈ ਸੀ ਯੁਥ ਨਸ਼ਿਆਂ ਵਿਰੋਧ ਉਹਦੇ ਤਹਿਤ ਮੈਂ ਤਿੰਨ ਜ਼ਿਲ੍ਹਿਆਂ ਦਾ ਬ੍ਰੈਂਡ ਵੈਸਟਰ ਆ ਯੂਥ ਆਈਕਨ ਤੇ ਡਾਕਟਰ ਹਿਮਾਂਚੂ ਅਗਰਵਾਲ ਜੀ ਜਲੰਧਰ ਤੋਂ ਡੀਸੀ ਨੇ ਸਾਕਸ਼ੀ ਸਾਨੀ ਮੈਮ ਜਿਹੜੇ ਅੰਮ੍ਰਿਤਸਰ ਤੋਂ ਡੀਸੀ ਰਹਿ ਚੁੱਕੇ ਨੇ ਤੇ ਗੁਰਦਾਸਪੁਰ ਤੋਂ ਜਿਹੜੇ ਡੀਸੀ ਸਨ ਪਹਿਲਾਂ ਇਹਨਾਂ ਨੇ ਮੈਨੂੰ ਚੁਣਿਆ ਸੀ ਇਸ ਮਹਾਮਾਸਤੇ ਹਾਂਜੀ ਪਹਿਲਾਂ ਕੈਂਬੀ ਵਿਰੇ ਨੇ ਮੌਕਾ ਦਿੱਤਾ ਸੀ ਤੇ ਦੂਸਰਾ ਮੌਕਾ ਉਹ ਨਛੱਤਰ ਗਿਲ ਸਰ ਨੇ ਦਿੱਤਾ ਹੈ ਕਿੱਦਾਂ ਲੱਗਦਾ ਬਹੁਤ ਵਧੀਆ ਜੀ ਉਹ ਵੀ ਸ਼ੌਂਕ ਹੈ ਜੀ ਮੇਰਾ ਪ੍ਰੋਫੈਸ਼ਨਲ ਤਰੀਕੇ ਨਾਲ ਉਹਨੂੰ ਕਰਨਾ ਚਾਹੁੰਨਾ ਮੈਂ ਅੱਗੇ ਆ ਕੇ ਪਰਿਵਾਰ ਦੀ ਕਿਤਾ ਪਰਿਵਾਰ ਦੀ ਬਹੁਤ ਸਪੋਰਟ ਹੈ ਜੀ ਪਰਿਵਾਰ ਮੈਨੂੰ ਪਿਆਰ ਕਰਦਾ ਉਹਨਾਂ ਦਾ ਲਾਡ ਲਾ ਇਹਨੂੰ ਪੂਰਾ ਸਪੋਰਟ ਕਰਦਾ ਹੈ ਪਰ মিডিਆ ਸਾਡਾ ਸਪੋਰਟ ਕਰਦਾ ਹੈ ਇਹ ਮੈਨੂੰ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਜਿਹੜੇ ਵੀ ਕਿਤੇ ਜਿਹ ਮਿਹਨਤ ਕਰ ਰਹੇ ਹੋ ਇੱਕ ਓਨੈਸਟੀ ਦੇ ਨਾਲ ਚੱਲਦੇ ਰਹੋ ਤੇ ਡਿਪੈਂਡੈਂਟ ਨਾ ਰਹੋ ਕਿਸੇ ਦੇ ਉੱਤੇ ਆਪਣੇ ਰਾਹ ਆਪ ਬਣਾਓ ਪਰਮਾਤਮਾ ਦੇ ਉੱਤੇ ਯਕੀਨ ਰੱਖੋ ਤੇ ਨਾਮ ਜਪਿਆ ਕਰੋ